ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਤੇ ਅੱਜ ਤੁਹਾਨੂੰ ਘੈਂਟ ਘੈਂਟ ਕੰਡੀਸ਼ਨ ਦੇ ਤੇ ਘੱਟ ਚੱਲੇ ਹੋਏ ਟਰੈਕਟਰ ਦਿਖਾਵਾਂਗੇ ਤੇ ਬਾਈ ਬੇਅੰਤ ਕੋਲੇ ਪਹੁੰਚ ਗਏ ਤੇ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਬੇਅੰਤ?
ਵਧੀਆ ਜੀ, ਤੁਸੀਂ ਦੱਸੋ?
ਠੀਕ ਹੈ ਜੀ। ਤੇ ਅੱਜ ਤਾਂ ਝੋਟੇ ਟਰੈਕਟਰ ਹੀ ਲਿਆ ਕੇ ਖੜਾ।
ਸਾਰੇ ਝੋਟੇ ਹੀ ਆ।
ਠੀਕ ਹੈ ਜੀ। ਜਿੰਨੇ ਟਰੈਕਟਰ ਨੇ ਸਾਰੇ ਫਸਟ ਓਨਰ ਹੀ?
ਫਸਟ ਓਨਰ ਸਾਰੇ।
ਠੀਕ ਹੈ ਜੀ। ਤੇ ਫਸਟ ਓਨਰ ਨੇਗੇ ਤੇ ਕੰਪਨੀ ਰਿਕਾਰਡ ਚੱਲੇ ਹੋਏ।
ਹਾਂ, ਜੈਨੂਅਨ।
ਠੀਕ ਹੈ ਜੀ। ਲੋਨ ਵਗੈਰਾ ਦੀ ਸੁਵਿਧਾ ਹੈਗੀ?
ਲੋਨ ਵਗੈਰਾ ਵੀ ਕਰਵਾ ਕੇ ਦੇ ਦਿਆਂਗੇ ਵੀਰੇ, ਜਦੋਂ ਮਰਜ਼ੀ, ਜਿਹੜੇ ਮਰਜ਼ੀ ਰੇਟ ਤੇ ਲੋਨ ਕਰਵਾ ਸਕਦਾ। ਜੇ ਕਿਸੇ ਨੇ ਵੇਚਣਾ ਹੋਵੇ ਸੰਪਰਕ ਕਰ ਸਕਦਾ, ਖਰੀਦਣ ਲਈ ਵੀ ਸੰਪਰਕ ਕਰ ਸਕਦਾ ਤੇ ਵੇਚਣ ਲਈ
ਠੀਕ, ਖਰੀਦਣ ਲਈ ਵੀ। ਠੀਕ ਹੈ। ਜੇ ਕਿਸੇ ਨੇ ਬਾਈ ਜੀ ਵੇਚਣਾ ਵੀ ਆ ਤਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋਗੇ। ਕੋਈ ਵੀ ਟਰੈਕਟਰ ਹੋਵੇ ਜੀ।
ਕੋਈ ਵੀ।
ਠੀਕ ਹੈ ਜੀ। ਤੇ ਵਿੱਚ ਟਰੈਕਟਰ ਕੱਟ ਵੀ ਲਓਗੇ?
ਘੱਟ ਵੀ ਲਵਾਂਗੇ।
ਠੀਕ ਹੈ ਬਾਈ ਜੀ। ਤੇ ਲੋਕੇਸ਼ਨ ਕੀ ਹੈ ਬਾਈ ਜੀ ਆਪਣੀ?
Barnala, Garcha road, Barnala, Barnala.
Barnala, Garcha road, New evergreen.
ਹਾਂ,
ਠੀਕ ਹੈ ਬਾਈ ਜੀ। ਤੇ ਲੋ ਬਾਈ ਜੀ, ਪਹਿਲਾਂ ਆਪਾਂ ਗੱਲਬਾਤ ਕਰਾਂਗੇ ਆ ਝੋਟੇ ਟਰੈਕਟਰ ਬਾਰੇ। ਤੇ ਫੋਰ ਬਾਈ ਫੋਰ ਚ ਹੈਗਾ ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ ਇਹਦੇ।
ਨੱਬੇ ਪੈਸੇ ਆ ਜੀ ਨਾਲ ਦੇ, ਅਠਾਨਵੇਂ ਪੈਸੇ ਕਹਿ ਸਕਦੇ ਆ। ਦੇਖ ਲੈ, ਐਮ ਆਰ ਐਫ ਘਸਿਆ ਨਹੀਂ ਹੈਗਾ ਹਜੇ।
ਲੈ ਬਾਈ ਜੀ, ਫਰੰਟ ਦਾ ਜਿਵੇਂ ਆਪਾਂ ਕਹਦੀਏ weight ਦੇ ਕਰਕੇ ਨਾ ਜ਼ਿਆਦੇ ਤਾਂ ਘਸ ਜਾਂਦੇ ਨੇਗੇ, ਐਮ ਆਰ ਐਫ ਵੀ ਨਹੀਂ ਘਸਿਆ ਹੈਗਾ
ਐਮ ਆਰ ਐਫ ਘਸਿਆ ਨਹੀਂ ਹੈਗਾ, ਦੇਖ ਦੋ ਸੌ ਤੀਹ ਘੰਟੇ ਰੀਜਨਲ ਚੱਲਿਆ, ਨੌ ਛੇ ਸੌ ਪਚਵੰਜਾ।
ਤੇ ਡੀਜੀ ਸੈਂਸ ਵਾਲਾ। ਤੇ ਬਾਈ ਜੀ, ਇਹਦੇ 'ਚ ਇਦਾਂ ਦਾ ਫੀਚਰ ਹੈਗਾ, ਜੇ ਟਰੈਕਟਰ ਜਿੱਥੇ ਮਰਜ਼ੀ ਚੱਲਦਾ ਹੋਵੇ ਨਾ, ਲੋਕੇਸ਼ਨ ਲਾ ਲੈ ਟਰੈਕਟਰ ਦੀ, ਆਟੋਮੈਟਿਕ ਹੀ ਦੱਸ ਦਿੰਦਾ ਵੀ ਕਿਹੜੇ ਖੇਤ 'ਚ ਚੱਲੀ ਜਾਂਦਾ।
ਹਾਂ ਹਾਂ
ਠੀਕ ਹੈ ਜੀ। ਤੇ ਇੰਨਾ ਕੁ ਤਾਂ ਜਿਵੇਂ ਆਪਾਂ ਕਹਿ ਦਈਏ ਰਿਸ਼ਤੇਦਾਰੀਆਂ 'ਚ ਲੱਡੂ ਲੁੱਡੂ ਵੰਡਣ ਦੀ ਚੱਲ ਜਾਂਦਾ ਨਾ।
ਹਾਂ, ਦੋ ਸੌ ਘੰਟਾ ਚੱਲਿਆ ਨਵਾਂ ਟਰੈਕਟਰ,
ਜਮਾਂ ਨਵਾਂ ਟਰੈਕਟਰ ਹੈਗਾ। ਤੇ ਲੈ ਬਾਈ ਜੀ, ਚੈੱਕ ਕਰ ਲਓ। ਤੇ ਕੰਪਨੀ ਰਿਕਾਰਡ ਹੀ ਚੱਲਿਆ ਹੈਗਾ। ਤੇ ਬਾਕੀ ਰੰਗ ਪੇਂਟ ਦਾ ਤਾਂ ਕਹਿਣ ਦੀ ਲੋੜ ਹੀ ਨਹੀਂ ਨਾ ਜੀ।
ਲੋੜ ਹੀ ਨਹੀਂ ਨਾ ਨਾ
ਤੇ ਜਿਵੇਂ ਆਪਾਂ ਕਹਿ ਦਈਏ ਆ ਬਾਈ ਜੀ, ਤੁਸੀਂ ਦੇਖ ਸਕਦੇ ਹੋ ਕਿ ਸੀਟ ਕਵਰ ਵਗੈਰਾ ਇੱਥੇ ਵੀ ਸਾਰਾ ਕੁਝ ਨਾਲ ਹੈਗਾ।
ਕਾਗਜ਼ ਵੀ ਨਹੀਂ ਲਵੇ ਹੈ,
ਠੀਕ ਹੈ ਜੀ। ਤੇ ਨਗਦ ਕੈਸ਼ ਦਾ ਗਾ, ਨਗਦ ਕੈਸ਼ ਦਾ।
ਨਗਦ ਕੈਸ਼।
ਲੈ ਬਾਈ ਜੀ, ਜਿਵੇਂ ਆਪਾਂ ਕਹਦੀਏ ਲੋਨ ਵਗੈਰਾ ਵਾਲ ਤਾਂ ਜ਼ਿਆਦਾ ਮਿਲ ਜਾਂਦੇ ਨੇਗੇ ਤੇ ਆ ਨਗਦ ਕੈਸ਼ ਦਾ ਗਾ। ਤੇ ਕਿੰਨੇ ਮਾਡਲ ਹੈ ਜੀ?
ਤੇਈ ਮਾਡਲ।
ਫੁੱਲ ਟੌਪ ਮਾਡਲ, ਤੇਈ ਮਾਡਲ ਹੈਗਾ ਤੇ ਚੌਵੀ ਦਾ ਤਾਂ ਦੂਜੇ ਮਹੀਨੇ ਹੋ ਜਾਏਗਾ ਨਾ।
ਹਾਂ ਹਾਂ ਹਾਂ, ਦਸ ਲੱਖ ਸੱਤਰ ਹਜ਼ਾਰ, ਸੱਤਰ ਹਜ਼ਾਰ।
ਤੇ ਕੀ ਡਿਮਾਂਡ ਹੈ ਜੀ ਇਹਦੀ? ਦਸ ਲੱਖ ਸੱਤਰ ਹਜ਼ਾਰ। ਜੇ ਲਾ ਕੇ ਚੱਲੀਏ ਨਵੇਂ ਤੇ ਇਹਦੇ ਚ ਕਿੰਨਾ ਕੁ ਆਪਾਂ ਲਾ ਕੇ ਚੱਲੀਏ ਫਾਇਦਾ ਕੱਟ ਸਕਦੇ ਹਾਂ?
ਨਵੇਂ ਦੋ ਲੱਖ ਦਾ ਫਾਇਦਾ ਹੈਗਾ ਹੀ ਹੈਗਾ, ਦੋ ਤਿੰਨ ਲੱਖ ਦਾ।
ਦੋ ਤਿੰਨ ਲੱਖ ਦਾ।
ਹਾਂ
ਠੀਕ ਹੈ ਬਾਈ ਜੀ। ਤੇ ਦੋ ਤਿੰਨ ਲੱਖ ਦਾ ਫਾਇਦਾ ਹੈਗਾ ਗਾ। ਤੇ ਜੇ ਤੁਸੀਂ ਨਵਾਂ ਲੈ ਕੇ ਆਉ ਲੈਣ ਜਾਓਗੇ ਤਾਂ ਟਰੈਕਟਰ ਵੀ ਨਹੀਂ ਕੱਟਣਾ ਤੇ ਇਹਦੇ ਨਾਲ ਤੁਹਾਡਾ ਟਰੈਕਟਰ ਵੀ ਕੱਟਿਆ ਜਾਊਗਾ।
ਹਾਂ,
ਠੀਕ ਹੈ ਜੀ। ਤੇ ਅੱਗੇ ਹੈਗਾ ਬਾਈ ਜੀ ਡੀਲੈਕਸ ਮਾਡਲ ਚ ਅਰਜਨ ਛੇ ਸੌ ਪੰਜ, ਬਾਰਾਂ ਮਾਡਲ।
ਬਾਰਾਂ ਮਾਡਲ,
ਚਲੋ ਬਈ, ਚੈੱਕ ਕਰ ਲਓ ਕੰਡੀਸ਼ਨ ਟਰੈਕਟਰ ਦੀ। ਤੇ ਰੰਗ ਪੇਂਟ ਦਾ ਮਿਹਨਤ।
ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਟਾਇਰ ਨੱਬੇ ਪੈਸੇ ਆ।
ਠੀਕ ਹੈ ਜੀ। ਲੈ ਵੀ ਨੱਬੇ ਪੈਸੇ ਟਾਇਰ ਹੈਗੇ, ਸਾਈਡ ਗੇਅਰ ਚ ਆ ਗਿਆ ਇਹ ਤੇ ਸੋਲਾਂ ਦੇ ਟਾਇਰਾਂ ਚ ਆ ਗਿਆ।
ਹਾਂਜੀ ਹਾਂਜੀ,
ਕੰਡੀਸ਼ਨ ਓਕੇ ਭਈਆ, ਬਾਰਾਂ ਮਾਡਲ ਹੈਗਾ। ਤੇ ਬੈਟਰੀ ਪੱਖੋਂ ਓਕੇ?
ਹਾਂ ਹਾਂ, ਸਾਰਾ ਓਕੇ ਆ।
ਠੀਕ ਹੈ ਜੀ। ਤੇ ਫਰੰਟ ਟਾਇਰਾਂ ਦੀ ਗੱਲ ਕਰੀਏ ਜੀ?
ਫਰੰਟ ਅੱਸੀ ਪੈਸੇ, ਹੂੰ,
ਫਰੰਟ ਅੱਸੀ ਪੈਸੇ। ਲਓ ਵੀ, ਫਰੰਟ ਵੀ ਅੱਸੀ ਪੈਸੇ ਪੈਣਗੇ। ਬਾਕੀ ਰਿਮ ਰੁਮ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਬੈਕ ਟਾਇਰ ਹੈਗੇ ਨੇਗੇ ਨੱਬੇ ਪੈਸੇ, ਅਲਾਇੰਸ ਕੰਪਨੀ ਦੇ, ਫਰੰਟ ਹੈਗੇ ਨੇ ਜੇਕੇ ਦੇ।
ਨੱਬੇ ਪੈਸੇ, ਅਲਾਇੰਸ ਕੰਪਨੀ ਦੇ। ਹਾਂਜੀ, ਚਾਰ ਲੱਖ ਪੈਂਤੀ ਹਜ਼ਾਰ,
ਤੇ ਇਹਦੀ ਕੀ ਡਿਮਾਂਡ ਆ ਬਾਈ? ਚਾਰ ਲੱਖ ਪੈਂਤੀ ਹਜ਼ਾਰ, ਬਾਰਾਂ ਮਾਡਲ, ਡੀਲੈਕਸ ਮਾਡਲ ਚ, ਸਾਈਡ ਗੇਅਰ ਚ।
ਬਾਰਾਂ ਮਾਡਲ। ਹਾਂਜੀ,
ਤੇ ਅੱਗੇ ਅੱਗੇ ਬਾਈ ਜੀ ਮੈਸੀ ਬਹੱਤਰ ਪੰਜਾਹ।
ਬਹੱਤਰ ਪੰਜਾਹ,
ਲਓ ਬਈ, ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ। ਤੇ ਥ੍ਰੀ ਸਪੀਡ ਚ ਹੈ ਜੀ?
ਹਾਂਜੀ, top model.
Top model three speed ਚ ਹੈਗਾ।
ਹੂੰ।
ਤੇ ਬਾਕੀ ਫਾਈਬਰ ਦੀ ਹੁੱਡ ਲੱਗੀ ਹੋਈ ਆ ਤੇ ਦੇਖ ਸਕਦੇ ਹੋ ਕਿ ਪੱਖੀ ਵਗੈਰਾ ਵੀ ਲੱਗੀ ਹੋਈ ਹੈਗੀ ਤੇ ਬਾਈ ਜੀ। ਤੇ ਫੁੱਲ ਟੌਪ ਮਾਡਲ ਆ ਗਿਆ। ਤੇ ਚਾਲ ਚਲਾਵੇ ਦੀ ਗੱਲ ਕਰੀਏ ਜੀ,
ਕਿਵੇਂ?
ਚਾਲ ਚਲਾਵੇ ਦੀ ਗੱਲ ਕਰੀਏ, ਕਿੰਨੇ ਘੰਟੇ ਚੱਲੇਗਾ?
ਇਹ ਚੱਲਿਆ ਸਾਢੇ ਪੰਜ ਸੌ ਘੰਟਾ।
ਸਾਢੇ ਕੁ ਪੰਜ ਸੌ ਘੰਟਾ। ਤੇ ਜਿੰਨੇ ਟਰੈਕਟਰ ਹੈਗੇ ਬਾਈ ਜੀ, ਪੰਜਾਬ ਨੰਬਰ ਹੀ ਹੁੰਦੇ ਨੇ?
ਸਾਰੇ Punjab number, first party.
First party ਦੇ ਪੰਜਾਬ ਨੰਬਰ।
ਹੂੰ ਹੂੰ।
ਤੇ ਲਓ ਬਾਈ ਜੀ, ਇੱਕੀ ਮਾਡਲ ਹੈਗਾ ਤੇ ਸਾਢੇ ਕੁ ਪੰਜ ਸੌ ਘੰਟਾ ਚੱਲਿਆ ਹੋਇਆ। ਤੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ,
ਟਾਇਰ ਅੱਸੀ ਪੈਸੇ।
ਅੱਸੀ ਪੈਸੇ। ਰੰਗ ਪੇਂਟ ਦਾ ਜੀ ਸਾਰਾ?
ਓਰੀਜਨਲ। ਹਾਂਜੀ।
ਠੀਕ ਹੈ ਜੀ। ਸਾਈਡ ਗੇਅਰ ਚ ਆ ਗਿਆ ਤੇ ਇਹ ਬਿਨਾਂ ਚੇਂਜਰ ਵਾਲਾ ਆ ਗਿਆ ਜੀ?
ਇਹ ਬਿਨਾਂ ਚੇਂਜਰ ਤੋਂ।
ਇਹ ਬਿਨਾਂ ਚੇਂਜਰ ਚ ਆ ਗਿਆ। ਚਲੋ ਬਈ, ਬਾਕੀ ਤੁਸੀਂ ਲਿੰਕਾਂ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਸਾਫ ਪਈਆਂ ਨੇਗੀਆਂ। ਤੇ ਬਾਕੀ ਜਿਹੜੀ ਚੀਜ਼ ਉਹ ਹੁੰਦੀ ਹੈਗੀ ਬਾਈ ਨਾਲ ਜ਼ਰੂਰ ਦੇਣਗੇ, ਹੁੱਕ ਵਗੈਰਾ ਵੀ ਦੇ ਸਕਦੇ ਬਾਈ ਜੀ ਪੂਰੇ ਸਾਫ। ਤੇ ਕੀ ਡਿਮਾਂਡ ਆ ਬਾਈ ਫਿਰ?
ਪੰਜ ਲੱਖ ਪੈਂਤੀ ਹਜ਼ਾਰ।
ਪੰਜ ਲੱਖ ਪੈਂਤੀ ਹਜ਼ਾਰ। ਜੇ ਆਪਾਂ ਸਹੀ ਜੀ ਮਾਨ ਦੀ ਗੱਲ ਕਰੀਏ, ਕਿੱਥੇ ਤੱਕ ਛੱਡ ਦੋਗੇ?
ਹਾਂਜੀ। ਬਾ ਮੌਕੇ ਤੇ ਹੋ ਜਾਊਗਾ ਮਾਣ ਤਾਨ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ
ਬਾਕੀ ਮੌਕੇ ਤੇ ਮਾਣ ਤਾਨ ਜ਼ਰੂਰ ਹੋ ਜਾਊਗਾ ਬਾਈ ਜੀ। ਤੇ ਲੋਨ ਵਗੈਰਾ ਵੀ ਹੋ ਜਾਊਗਾ, ਟਰੈਕਟਰ ਕਰਾਉਣਾ ਟਰੈਕਟਰ ਵੀ ਕੱਟਿਆ ਜਾਊਗਾ।
ਹਾਂਜੀ।
ਤੇ ਅੱਗੇ ਹੈਗਾ ਬਾਈ ਜੀ ਪਚਵੰਜਾ ਐਚ ਪੀ ਦਾ ਸੱਤ ਸੌ ਪੰਜਾਹ ਸਿਕੰਦਰ ਐਚ ਡੀ ਐਮ ਵਾਲਾ, ਘੱਟ ਘੱਟ ਖਰਚੇ ਵਾਲਾ, ਹੈਵੀ ਡਿਊਟੀ ਮਾਈਲੇਜ ਵਾਲਾ।
ਸੱਤ ਸੱਤ ਸੌ ਪੰਜਾਹ।
ਤੇ ਇਹਦਾ ਚੇਂਜਰ ਚ ਆ ਗਿਆ ਨਾ ਬਾਈ ਜੀ?
ਚੇਂਜਰ ਵਾਲਾ ਜੀ।
ਚੇਂਜਰ ਵਾਲਾ। ਲਓ ਜੀ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ, ਪੂਰੀ ਓਕੇ ਰਿਪੋਰਟ ਚ ਪਿਆ ਹੈਗਾ। ਤੇ ਬਾਕੀ ਸਿੰਪਲ ਕੱਪੜੇ ਦੀ ਛਾਤਰੀ ਜਾ ਕੇ। ਮਾਡਲ ਦੀ ਗੱਲ ਕਰੀਏ ਜੀ, ਤੇ ਚਾਲ ਚਲਾਵੇ ਦੀ?
ਦੋ ਹਜ਼ਾਰ ਇੱਕੀ। ਇਹ ਚੱਲਿਆ ਛੇ ਸੌ ਘੰਟਾ।
ਛੇ ਸੌ ਘੰਟਾ। ਚਲੋ ਬਾਈ, ਓਨਲੀ ਛੇ ਸੌ ਘੰਟਾ ਚੱਲਿਆ ਹੋਇਆ ਹੈਗਾ। ਚਲੋ ਬਾਈ, ਚੈੱਕ ਕਰ ਲਓ, ਪੂਰਾ ਓਕੇ ਰਿਪੋਰਟ ਚ ਹੈਗਾ। ਤੇ ਟਾਇਰਾਂ ਦੀ ਗੱਲ ਕਰੀਏ ਜੀ, ਨੱਬੇ ਪੈਸੇ ਨਾਲ ਦੇ, ਫਸਟ ਪਾਰਟੀ ਦਾ।
ਟਾਇਰ ਨੱਬੇ ਪੈਸੇ ਨਾਲ ਦੇ। ਫਸਟ ਕੁਆਲਿਟੀ। ਹਾਂਜੀ।
ਲਓ ਬਾਈ, ਬਾਕੀ ਤੁਸੀਂ ਦੇਖ ਸਕਦੇ ਹੋਗੇ ਲਿਫਾਫੇ ਲਫੂਫੇ ਵਗੈਰਾ ਵੀ ਹਜੇ ਤੱਕ ਨਾਲ ਦੇ ਪਏ ਨੇਗੇ, ਜਿੰਨੇ ਵੀ ਹੈਗੇ ਨੇਗੇ ਸਾਰੇ। ਤੇ ਤਕਰੀਬਨ ਬਾਈ ਜੀ ਸੈੱਟ ਥੱਲੇ ਖੜਾ ਕੇ ਮੋੜੇ ਵਾਲਾ ਕੰਮ ਹੈਗਾ। ਤੇ ਇਹਦੀ ਕੀ ਡਿਮਾਂਡ ਹੈ ਜੀ?
ਛੇ ਲੱਖ ਪੰਦਰਾਂ ਹਜ਼ਾਰ।
ਇੱਕੀ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ।
ਛੇ ਲੱਖ
ਲਓ ਬਈ, ਚੈੱਕ ਕਰ ਲਓ ਟਰੈਕਟਰ ਦੀ ਕੰਡੀਸ਼ਨ ਤੇ ਓਕੇ ਰਿਪੋਰਟ ਚ ਨੇਗੇ। ਤੇ ਅੱਗੇ ਹੈਗਾ ਬਾਈ ਜੀ Swaraj ਸੱਤ ਸੌ ਚੁਤਾਲੀ ਐਕਸ ਟੀ ਐਕਸ ਟੀ ਵਾਲਾ ਤੇ ਫੋਰ ਸਟਾਰ ਚ, ਪਾਵਰ ਸਟੀਅਰਿੰਗ ਚ, ਤੇ ਜਮਾ ਫੁੱਲ ਟੌਪ ਮਾਡਲ ਹੀ ਆ ਗਿਆ ਨਾ ਆਪਾਂ ਜਿਵੇਂ ਸਾਰੇ ਫੀਚਰਾਂ ਵਾਲਾ।
ਸੌ ਚੁਤਾਲੀ ਐਕਸ ਟੀ। ਹਾਂਜੀ ਹਾਂਜੀ। ਹਾਂ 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 ਹਾਂ।
ਤੇ ਜਿਵੇਂ ਬਾਈ ਜੀ ਪਿੱਛੇ ਜਾਈਏ ਤੇ ਉਹ ਚ ਪਾਵਰ ਸਟੀਅਰਿੰਗ ਆਉਂਦਾ ਨਹੀਂ ਹੈਗਾ। ਤੇ ਕਿੰਨੇ ਮਾਡਲ ਹੈ ਜੀ ਇਹ?
ਇਹ ਦੋ ਹਜ਼ਾਰ ਇੱਕੀ।
ਇਹ ਵੀ ਇੱਕੀ ਹੈਗਾ।
ਹਾਂਜੀ।
ਚਲੋ ਬਈ, ਇਹ ਵੀ ਇੱਕੀ ਆ ਤੇ ਇਹ ਵੀ ਇੱਕੀ ਆ ਤੇ ਉਹ ਵੀ ਇੱਕੀ ਹੈਗਾ, ਤਿੰਨੇ ਇੱਕੀ ਇੱਕੀ ਮਾਡਲ ਨੇਗੇ। ਤੇ ਬਾਕੀ ਜੇ ਆਪਾਂ ਸਪੀਕਰ ਵਗੈਰਾ ਦੀ ਗੱਲ ਕਰੀਏ ਬਾਈ ਜੀ, ਨਾਲ ਹੀ ਜਾਣਗੇ?
ਹਾਂ, ਸਿਸਟਮ ਨਾਲ ਦੇ ਦਾਂਗੇ। ਘੱਟੋ ਘੱਟ ਚਾਲੀ ਪੰਜਾਹ ਹਜ਼ਾਰ ਦਾ ਸਿਸਟਮ ਲੱਗਿਆ ਵਾ।
ਠੀਕ ਹੈ ਜੀ। ਪਿੱਛੇ ਛਤਰੀ ਕਨੋਪੀ ਲਾ ਕੇ ਪੂਰਾ ਮੈਂ ਕਹਿੰਦਾ ਪੂਰਾ ਮੋਡੀਫਾਈ ਕਰਵਾਇਆ ਹੋਇਆ ਹੈਗਾ ਜੀ।
ਹਾਂ।
ਠੀਕ ਹੈ ਜੀ। ਤੇ ਬਾਕੀ ਬਾਈ ਜੀ ਅੱਠ ਸੌ ਪਚਵੰਜਾ ਜਿੰਨੀ ਇਹ ਵੀ ਧੱਕ ਪਾਉਂਦਾ ਗਾ, ਜਿਹੜੇ ਹਿਸਾਬ ਨਾਲ ਸੋਹ ਆ ਗਈ, ਬਸ ਇੱਕ ਰੰਗ ਦਾ ਅਲੱਗ-ਅਲੱਗ ਦੇ ਨੇਗੇ, ਪਰ ਧੱਕ ਉਹਦੇ ਜਿੰਨੀ ਇਹ ਵੀ ਪਾਉਂਦਾ ਗਾ, ਜਿਵੇਂ ਆਪਾਂ ਕਹਦੀਏ ਮੋਡੀਫਾਈ ਕਰਵਾ ਕੇ।
ਤੇ ਟਾਇਰਾਂ ਦੀ ਗੱਲ ਕਰੀਏ ਜੀ ਇਹਦੇ?
ਟਾਇਰ ਤਾਂ ਪਚਾਨਵੇਂ ਪੈਸੇ ਆ ਨਾਲ ਦੇ।
ਨਾਲ ਦੇ ਪਚਾਨਵੇਂ ਪੈਸੇ, ਚੌਦਾਂ ਦੇ ਟਾਇਰਾਂ 'ਚ ਹੈਗਾ।
ਹਾਂਜੀ।
ਤੇ ਕਿੰਨੇ ਘੰਟੇ ਚੱਲਿਆ ਇਹ ਵੀ?
ਇਹ ਸਾਢੇ ਪੰਜ ਸੌ।
ਇਹ ਵੀ ਸਾਢੇ ਪੰਜ ਸੌ, ਇਹ ਵੀ ਸਾਢੇ ਪੰਜ ਸੌ, ਉਹ ਵੀ ਤੇ ਉਹ ਵੀ।
ਹੂੰ। ਉਹ ਵੀ ਸੋਨਾਲੀਕਾ ਛੇ ਸੌ ਚੱਲਿਆ, ਉਹ ਸਾਢੇ ਪੰਜ ਸੌ।
ਠੀਕ ਹੈ, ਠੀਕ ਹੈ ਜੀ। ਸੋਨਾਲੀਕਾ ਛੇ ਸੌ ਚੱਲਿਆ ਹੋਇਆ ਹੈਗਾ।
ਹਾਂਜੀ।
ਤੇ ਪੀਬੀ ਪੈਂਹਠ ਮੋਹਾਲੀ ਦਾ।
ਪੰਜਾਬ ਨੰਬਰ ਆ ਫਸਟ ਬਾਲ ਦੇ ਪੀ, ਜਗਰਾਵਾਂ ਦਾ ਨੰਬਰ ਆ ਪੀ ਪੱਚੀ।
ਠੀਕ ਹੈ ਜੀ, ਪੀਬੀ ਪੱਚੀ ਜਗਰਾਵਾਂ ਦਾ ਨੰਬਰ ਹੈਗਾ।
ਹਾਂਜੀ। ਹੂੰ।
ਠੀਕ ਹੈ ਬਾਈ, ਬਾਕੀ ਚੈੱਕ ਵੀ ਕਰ ਲਓ ਕੰਡੀਸ਼ਨ। ਲਓ ਬਾਈ ਜੀ, ਤੇ ਕੀ ਡਿਮਾਂਡ ਹੈ ਜੀ ਇਹਦੀ?
ਛੇ ਲੱਖ ਪੱਚੀ ਹਜ਼ਾਰ।
ਛੇ ਲੱਖ ਪੱਚੀ ਹਜ਼ਾਰ ਇਹਦੀ ਵੀ।
ਹਾਂਜੀ।
ਚਲੋ ਵੀ, ਛੇ ਲੱਖ ਪੱਚੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈਗੀ ਤੇ ਇਹਦੀ ਹੈਗੀ ਸੀ ਛੇ ਲੱਖ ਪੰਦਰਾਂ ਹਜ਼ਾਰ।
ਹਾਂਜੀ।
ਬਾਕੀ ਮੌਕੇ ਤੇ ਬਾਈ ਜੀ ਸਾਰੇ ਟਰੈਕਟਰ 'ਚ ਮਾਣ ਤਾਨ ਹੋ ਜਾਊਗਾ। ਤੇ ਮੋਬਾਈਲ ਨੰਬਰ ਕੀ ਹੈ ਬਾਈ ਜੀ?
ਨੜਿਨਵੇਂ ਇੱਕ ਸੰਤਾਲੀ ਅਠੱਤਰ ਸੱਤ ਇਕਤਾਲੀ।
ਠੀਕ ਹੈ ਜੀ, ਇਹ ਤੋਂ ਬਿਨਾਂ ਆਪਣੇ ਕੋਲ ਹੋਰ ਟਰੈਕਟਰ?
ਅਠਾਨਵੇਂ ਸੱਤ ਸੌ ਸਤਾਸੀ ਸੱਤਰ ਚਾਰ ਸੌ ਪੰਜ।
ਠੀਕ ਹੈ ਜੀ,
ਇਹਦੇ ਬਿਨਾਂ ਆਪਣੇ ਕੋਲ ਹੋਰ ਟਰੈਕਟਰ ਵੀ ਹੈਗਾ ਇੱਕ ਪੈਂਤੀ ਵਾਲਾ ਸੋਨਾਲੀਕਾ ਹੈਗਾ, ਉੱਨੀ ਮਾਡਲ।
ਠੀਕ ਹੈ ਜੀ।
ਹਾਂਜੀ।
ਤੇ ਟਾਇਰ ਟੱਪੇ ਦੀ ਗੱਲ ਕਰੀਏ?
ਨਾਲ ਦੇ ਨੱਬੇ ਪੈਸੇ।
ਤੇ ਇਸ ਹਿਸਾਬ ਨਾਲ ਤਾਂ ਚੱਲ ਚਲਾ ਬਾਈ, ਪੁੱਛ ਲੈਣੇ ਕਿੰਨੇ ਘੰਟੇ ਚੱਲੇ ਹੋਏ?
ਪੰਜ ਸੌ।
ਪੰਜ ਸੌ ਘੰਟਾ ਜੀ। ਠੀਕ ਹੈ ਜੀ, ਪੰਜ ਸੌ ਘੰਟਾ ਚੱਲਿਆ ਹੋਇਆ ਹੈਗਾ, ਆਲ ਓਰੀਜਨਲ। ਤੇ ਕੀ ਡਿਮਾਂਡ ਹੈ ਜੀ ਇਹਦੀ?
ਚਾਰ ਪੈਂਹਠ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਪੈਂਹਠ ਹਜ਼ਾਰ।
ਚਲ ਠੀਕ ਹੈ ਬਾਈ ਬੈਨ, ਧੰਨਵਾਦ ਬਾਈ।
ਓਕੇ ਜੀ। ਹਾਂਜੀ।
ਚਲੋ ਬਾਈ ਜੀ, ਕਿਸੇ ਵੀ ਤਰ੍ਹਾਂ ਦਾ ਇਹਨਾਂ ਚੋਂ ਟਰੈਕਟਰ ਖਰੀਦਣਾ ਹੋਵੇ, ਠੀਕ ਹੈ ਜੀ, ਜਾਂ ਤੁਸੀਂ ਹੋਰ ਵੀ ਕੋਈ ਟਰੈਕਟਰ ਵੇਚਣਾ ਹੋਵੇ, ਕਟਵਾਉਣਾ ਹੋਵੇ, ਲੋਨ ਕਰਾਉਣਾ ਹੋਵੇ, ਠੀਕ ਹੈ ਜੀ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਸਕਰੀਨ ਨੰਬਰ ਹੈਗਾ। ਤੇ ਜੇ ਵੀਡੀਓ ਵਧੀਆ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਣਾ। ਮਿਲਦੇ ਕਿਸੇ ਨਵੀਂ ਵੀਡੀਓ, ਤਦ ਤੱਕ ਲਈ ਬਾਈ ਜੀ ਧੰਨਵਾਦ।